ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੈਗੇ, ਆਪਾਂ ਵੀ ਵਧੀਆ। ਲਓ ਜੀ, ਇਹ ਹੈਗੀ ਆ ਜਾਗੋ ਤੋਂ ਅਗਲੇ ਦਿਨ ਦੀ ਵੀਡੀਓ ਅੱਠ ਤਰੀਕ ਦੀ। ਤੇ ਇੱਥੇ ਬਸ ਮੈਂ ਆਪਣਾ ਸੂਟ ਡਈ ਸ਼ੁੱਕਰਵਾਰ ਕੱਟ ਲਿਆ ਸੀ ਤੇ ਇਹ ਸ਼ਨੀ ਸ਼ਨੀਵਾਰ ਡਈ ਆ ਮੈਂ ਇਹਨੂੰ ਕਮੀਜ਼ ਬਣ ਗਿਆ ਤੇ ਕੱਚਾ ਡਈ ਆ ਕਰਨ। ਤੇ ਉਸ ਤੋਂ ਬਾਅਦ ਪੌਂਚੇ ਬਣਾਉਂਗੀ, ਸਲਵਾਰ ਵੀ ਦੇ ਸਲਵਾਰ ਵੀ ਬਣ ਗਈ ਆ ਤੇ ਕਮੀਜ਼ ਸੂਟ ਆਪਣਾ ਡਈ ਆ ਸੀਨ। ਇੱਥੇ ਮੈਂ ਕਿਹਾ ਸੀ ਸੂ ਕੇ ਰੱਖ ਲੈਂਦੇ ਆ। ਤੇ ਅੱਜ ਸਾਰਾ ਦਿਨ ਮਤਲਬ ਕਿ ਸੂਟ ਹੀ ਸੀਪਾ ਮਹਾ ਮੇਰਾ, ਸਲਵਾਰ ਕਮੀਜ਼ ਹੀ, ਲਾਈਨਿੰਗ ਵਾਲਾ ਸੂਟ ਹੀ। ਫਿਰ ਪਿੱਛੇ ਮਿਸਤਰੀ ਲੱਗੇ, ਉਹਨਾਂ ਨੂੰ ਰੋਟੀ ਪਾਣੀ, ਤੇ ਮਹਾਂ ਫਿਰ ਸੂਟ ਹੀ ਆਪਣਾ ਜਿਹੜਾ ਬਣਿਆ ਸੀਗਾ। ਚਲੋ ਇੰਨਾ ਹੀ ਹੈ ਕਿ ਆਪਣਾ ਸੂਟ ਜਿਹੜਾ ਬਣ ਗਿਆ ਮਾੜਾ ਮੋਟਾ। ਫਿਰ ਤਰਪਾਈ ਮੈਂ ਕੁਛ ਰਾਤ ਨੂੰ ਕੀਤੀ, ਕੁਛ ਮੈਂ ਅਗਲੇ ਦਿਨ ਕੀਤੀ। ਤੇ ਅੱਜ ਫੇਰ ਹੈਗਾ ਸੀ ਆਂਟੀ ਘਰੇ ਆਪਣਾ ਰੋਟੀ ਪਾਣੀ ਉੱਧਰ ਹੀ ਰਾਤ ਦਾ, ਕਿਉਂਕਿ ਅੱਜ ਰਾਤ ਨੂੰ ਡੀਜਾ ਵਗੈਰਾ ਲੱਗਣੇ ਸੀ ਤੇ ਨਾਲੇ ਪੈਣਾ ਸੀ ਕੁੜੀ ਨੂੰ ਚੂੜਾ ਚੜਾ, ਤੇ ਉਹ ਮੈਂ ਸ਼ਾਮ ਨੂੰ ਜਾਣਾ ਵਾ। ਤੇ ਇੱਥੇ ਦਿਨੇ ਮੈਂ ਆਪਣਾ ਕੰਮ ਕਾਰ ਕਰਕੇ, ਬੱਚੇ ਗਏ ਸੀ ਸਕੂਲ, ਗੁਰਫਤਿਹ ਤੇ ਮਨਮੀਤ, ਤੇ ਮੈਂ ਆਪਣਾ ਕੰਮ ਕਾਰ ਕਰਦੀ ਰਹੀ ਕਿ ਮੈਂ ਕਿਹਾ ਚੱਲ ਆਪਣਾ ਸੂਟ ਸਾਟ ਵੀ ਬਣਿਆ ਹੋਊਗਾ। ਫਿਰ ਤਰਪਾਈ ਜਿਹੜੀ ਉਹ ਕਰਨੀ, ਤੇ ਇਹ ਤਰਪਾਈ ਬਾਅਦ 'ਚੋਂ ਕਰ ਲੂੰਗੀ, ਮਸ਼ੀਨ ਵਾਲਾ ਕੰਮ ਨਿਬੇੜ ਲਾਂ। ਤੇ ਅਜੇ ਮਨਮੀਤ ਦਾ ਸੂਟ ਲਿਆਂਦਾ ਸੀ, ਉਹਨੂੰ ਮੈਂ ਬਾਹਾਂ ਵਗੈਰਾ ਲਾਉਣੀਆਂ ਸੀਗੀਆਂ, ਬਾਹਾਂ ਨਹੀਂ ਲੱਗੀਆਂ ਹੁੰਦੀਆਂ ਵਿਦਆਊਟ ਬਾਹਾਂ ਤੋਂ ਹੀ, ਤੇ ਉਹ ਬਾਹਾਂ ਨਾਲ ਹੀ, ਤੇ ਫਿਰ ਮੈਂ ਬਾਹਾਂ ਲਾਉਣੀਆਂ ਸੀਗੀਆਂ। ਤੇ ਮੈਂ ਚਲੋ ਮੈਂ ਬਾਅਦ 'ਚੋਂ ਲਾ ਲੂੰਗੀ, ਪਹਿਲਾਂ ਮੈਂ ਆਪਣਾ ਫਾਈਨਲ ਕਰ ਲਾਂ। ਇੱਥੇ ਕੱਚਾ ਕਰਕੇ ਕਮੀਜ਼ ਮੈਂ ਥੋੜ੍ਹਾ ਹੌਲੀ ਹੌਲੀ ਕਰਨ ਦੀ, ਕਿਉਂਕਿ ਮੋਤੀ ਲੱਗੇ ਸ਼ਰਟ 'ਤੇ, ਤੇ ਮੈਨੂੰ ਇਹ ਸੀਗਾ ਕਿ ਟੁੱਟ ਨਾ ਜਾਵੇ, ਸੂਈ ਨਾ ਟੁੱਟ ਜੇ। ਤੇ ਇੱਥੇ ਆ ਗਈ ਬਸ ਆਪਣੀ ਪੌਂਚਿਆਂ ਦੀ ਵਾਰੀ, ਪੌਂਚੇ ਪੂੰਚੇ ਬਣਾ ਕੇ ਤੇ ਨਾਲੀ ਦੀ ਲਈ ਆ ਸੀਨ ਮਾਰਨ।
ਮੈਨੂੰ ਦਿਖਣ ਨਹੀਂ ਡਿਆ ਤੂੰ।
ਤੇ ਚਲੋ ਜੀ, ਆਪਣਾ ਸੂਟ ਜਿਹੜਾ ਬਣ ਗਿਆ ਵਾ, ਬਣ ਕੇ ਤਿਆਰ ਹੋ ਗਿਆ ਵਾ।
ਲੱਭਦਾ ਵਾਂ।
ਤੇ ਇਹ 'ਤੇ ਨਾਲੀ ਦੀ ਸੀਨ ਮਾਰ ਕੇ ਤੇ ਬੱਚੇ ਆਪਣੇ ਆ ਗਏ ਆ ਸਕੂਲ ਤੋਂ, ਆਪਾਂ ਚਾਹ ਪਾਣੀ ਦੇ ਤਾ।
ਗੁੱਡੂ ਨੇ ਟਾਈਮ ਨਾਲ ਦੇ ਆਏ ਸਗੋਂ। ਦੁਪਹਿਰੇ ਜਿਹਾ।
ਮਨਮੀਤ ਚਲ ਗਈ ਆ ਟਿਊਸ਼ਨ, ਨਹੀਂ ਸੱਚ ਮਨਮੀਤ ਲੱਗ ਗਈ ਆ ਦੀਦੀ ਕੋਲੋਂ, ਆਂਦੀ ਮੰਮਾ ਮੈਂ ਮਹਿੰਦੀ ਲਵਾਉਣੀ ਆ, ਤੇ ਮੈਂ ਕਿਹਾ ਜਾਂ ਦੀਦੀ ਕੋਲ ਲਵਾ ਲਿਆ। ਮਨਮੀਤ ਮਹਿੰਦੀ ਲਵਾਉਣ ਗਈ ਆ ਤੇ ਆ ਕੁੜੀਆਂ ਨੇ ਮਹਿੰਦੀ ਲਾ ਲੂ ਕੇ ਬੈਠ ਗਈਆਂ ਵਾ ਸਾਡੀਆਂ।
ਦੋਵੇਂ ਜਾਣ ਡਏ।
ਵੇਖੋ, ਕੁੜੀਆਂ ਨੇ ਲਵਾ ਲਈ ਆ ਮਹਿੰਦੀ ਤੇ ਮਨਮੀਤ ਨੇ ਲਾਉਣੀ ਆ।
ਮੈਂ ਵੀ ਉਹਨੂੰ ਉਡੀਕਣ ਡਿਆ ਆਣ ਕੇ ਉਹਨੂੰ ਪੈਸੇ ਦਵੇ ਤੇ ਗਾਂਹ ਜਾਵਾਂ ਮੈਂ ਵੀ।
ਮਨਮੀਤ ਲਾਉਣ ਗਈ, ਮਨਮੀਤ ਹੁਣੀ ਸਕੂਲ 'ਚੋਂ ਗਏ ਸੀ ਤੇ ਮੈਂ ਵੀ ਆਖਣ ਡਈ ਸੀ, ਤੇ ਮੈਨੂੰ ਆਂਦੀਆਂ ਲਿਆ ਲਾ ਦਈਏ, ਤੇ ਫਿਰ ਮੈਂ ਸੂਟ ਸੀਨ ਦਾ ਕਰਕੇ ਨਹੀਂ ਸੀ ਮਹਿੰਦੀ ਲਾਈ।
ਇਹ ਵੀ ਇੱਕ ਕਰਮ ਹੀ ਆ।
ਮੈਂ ਕਿਹਾ ਨਹੀਂ, ਮੈਂ ਸੂਟ ਫਿਰ ਜੇ ਮੈਂ ਮਹਿੰਦੀ ਲਾ ਲੈਂਦੀ ਫਿਰ ਸੂਟ ਸਾਟ ਬਣਾਉਣਾ ਸੀਗਾ।
ਅੱਡੇ ਤੇ ਆ।
ਤੇ ਆਹ ਵੇਖੋ, ਮਹਿੰਦੀ ਲਵਾ ਕੇ ਬਹਿ ਗਈਆਂ ਮੈਂ ਭੈਣਾਂ, ਮਨਮੀਤ ਵੀ ਲਵਾ ਆਈ ਆ ਹੁਣ, ਤੇ ਆ ਪਲਕ ਨੇ ਦਿਨੇ ਲਾਈ ਤੇ ਮਹਿਕ ਨੇ ਵੀ ਹੁਣ ਲਾਈ ਆ। ਮਹਿੰਦੀ ਮੁੰਦੀ ਲਾ ਕੇ ਭੈਣਾਂ ਬਹਿ ਗਈਆਂ ਵਾ। ਤੇ ਇੱਧਰ ਆ ਵੇਖੋ, ਫਤਿਹ ਨੇ ਮੱਥੇ 'ਚ ਲਵਾਈ ਆ ਸੱਟ।
ਵਿਆਹ ਦੀਆਂ। ਉਹ ਪਿਆਰਾ ਪੈਂਟ।
ਫਤਿਹ ਵੇਖੋ ਕਿੱਥੇ ਲੁਕਿਆ ਪਿਆ ਵਾ, ਮੱਥੇ 'ਚ ਲਵਾਈ ਸੱਟ ਇਹਨੇ। ਉਧਰ ਨਾ ਪਾਈਪ ਵੱਜ ਗਈ, ਪਾਈਪ ਨਾਲ ਮੱਥਾ ਵੱਜ ਗਿਆ ਤੇ ਉਹ ਐਂ ਤਿਲਕ ਜਿਹਾ ਮਤਲਬ ਮੱਥੇ 'ਚ ਸੱਟ ਵਾਹਵਾ ਹੀ ਲੱਗੀ ਆ। ਤੇ ਬਾਕੀ ਇੱਥੇ ਸੂਟ ਸਾਟ ਬਣਾ ਕੇ ਤੇ ਉਸ ਤੋਂ ਬਾਅਦ ਆਪਾਂ ਸਿੱਧਾ ਹੀ ਮੁੜ ਕੇ ਐਂਟਰ ਹੋ ਗਏ ਸੀਗੇ ਵਿਆਹ ਵਾਲੇ ਘਰੇ।
ਕਰਦਾ ਬਸ ਕਰਨਾ ਭਾਬੀ।
ਉੱਥੇ ਥੋੜ੍ਹਾ ਕੁ ਟਾਈਮ ਡੀ ਜੇ 'ਤੇ ਨੱਚੇ ਨੁੱਚੇ ਆਪਾਂ, ਇੱਥੇ ਭੰਗੜਾ ਭੁੰਗੜਾ ਪਾਉਣ ਡਈਆਂ ਸੀ ਆਵੇ ਸਾਰੇ ਜਣੇ, ਤੇ ਆਪਾਂ ਡੀਜੇ 'ਤੇ ਥੋੜ੍ਹਾ ਜਿਹਾ ਟਾਈਮ ਨੱਚੇ ਤੇ ਚਮਕੌਰ 'ਤੇ ਰੋਟੀ ਖਾ ਕੇ ਆ ਗਏ, ਕਿਉਂਕਿ ਇਹਨਾਂ ਦੇ ਸੱਟ ਲੱਗੀ ਸੀ ਗੋਡੇ 'ਤੇ, ਤੇ ਫਿਰ ਛੇਤੀ ਆ ਗਏ ਸੀ ਰੋਟੀ ਖਾ ਕੇ। ਤੇ ਆਪਾਂ ਫਿਰ ਨੱਚਦੇ ਨੁੱਚਦੇ ਰਹੇ ਥੋੜ੍ਹਾ ਕੁ ਟਾਈਮ, ਸਾਢੇ ਕੁ ਨੌ ਵਜੇ ਤੱਕ ਅਸੀਂ ਵੀ ਆ ਗਏ ਸੀਗੇ, ਕਿਉਂਕਿ ਫਿਰ ਫਿਰ ਉੱਥੇ ਕੀ ਕਰਨਾ ਸੀਗਾ, ਫਿਰ ਆ ਗਏ ਸੀਗੇ। ਤੇ ਆਹ ਵਾ ਵੀਡੀਓ ਅਗਲੇ ਦਿਨ ਦੀ, ਐਤਵਾਰ ਦੀ। ਇੱਥੇ ਡਏ ਆਪਾਂ ਵਿਹੜੇ ਦੀ ਸਫਾਈ ਕਰਨ ਡਏ ਆ। ਪਹਿਲਾਂ ਮੈਂ ਕਿਹਾ ਚੱਲ ਦਰਵਾਜ਼ੇ ਧੋ ਲਈਏ, ਇਹਨਾਂ ਨੂੰ ਮੈਂ ਕਹਿਣ ਡਈ ਸੀ, ਕਿਉਂਕਿ ਪਾਈਪ ਲੱਗੀ ਤੇ ਉਹ ਪੇਂਟ ਪੂੰਟ ਦਾ ਖਲਾਰਾ ਖਲੂਰਾ ਜਿਹਾ ਪਿਆ ਸੀਗਾ, ਤੇ ਮਿਸਤਰੀਆਂ ਦਾ ਵੀ ਆਪਣਾ ਝਰਨਿਆਂ ਦਾ ਮੁੱਕ ਗਿਆ ਵਾ ਕੰਮ, ਹੁਣ ਪੇਂਟ ਦਾ ਰਹਿ ਗਿਆ। ਹੁਣ ਪੇਂਟ ਵਾਲੇ ਵੇਖੋ ਕਦੋਂ ਆਉਂਦੇ ਆ। ਤੇ ਇੱਥੇ ਪਾਈਪ ਨਾਲ ਇਹ ਪਾਣੀ ਪਾਉਣ ਡਏ, ਮਾਰਨ ਡਏ ਸੀਗੇ, ਤੇ ਮੈਂ ਨਾਲ ਨਾਲ ਹੀ ਕੂਚੇ ਨਾਲ ਸਾਫ਼ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਸਫਾਈ ਉਹ ਹੋ ਜਾਊਗਾ, ਮਤਲਬ ਕਿ ਘਰਾਲਾਂ ਜਿਹੀਆਂ ਨਹੀਂ ਵਗਣ ਡੀਆਂ, ਘੱਟਾ ਬੜਾ ਜ਼ਿਆਦਾ ਪਿਆ ਸੀ ਦਰਵਾਜ਼ਿਆਂ 'ਤੇ। ਇੱਕ ਨਾ ਸੜਕ 'ਤੇ ਘਰ ਵਾ, ਸੜਕ ਦਾ ਕਰਕੇ ਘੱਟਾ ਆਉਂਦਾ ਹੀ ਬੜਾ ਵਾ, ਬਹੁਤ ਖਲਾਰਾ ਪੈਂਦਾ ਵਾ। ਤੇ ਬਸ ਇੱਥੇ ਅਸੀਂ ਦੋਵੇਂ ਜੀ ਕੰਮ ਕੁੰਮ ਕਰਕੇ ਤੇ ਅਜੇ ਨਿਆਣੇ ਨਵਾਉਣੇ ਸੀਗੇ, ਸਿਰ ਵਾ ਨਿਆਣਿਆਂ ਦੇ ਸਿਰ ਨਵਾਉਣੇ ਸੀ। ਅੱਜ ਹੈਗਾ ਵੀ ਸੰਡੇ ਸੀਗਾ ਤੇ ਸਿਰ ਪੈਰ ਮੂੰਹ, ਸੋਰੀ, ਸਿਰ ਨਵਾਉਣੇ ਸੀਗੇ, ਵਾਲ ਵੂਲ ਧੋਣੇ ਸੀ ਬੱਚਿਆਂ ਦੇ। ਤੇ ਮੈਨੂੰ ਇਹ ਕਿ ਚੱਲ ਪਹਿਲਾਂ ਇਹ ਜਿਹੜਾ ਕੰਮ ਕਰ ਲਈਏ। ਇਹ ਕਹਿੰਦੇ ਕਿ ਬਾਅਦ 'ਚੋਂ ਮੈਂ ਗੱਡੀ ਧੋਣੀ ਆ, ਤੇ ਲਿਆ ਮੈਂ ਪਹਿਲਾਂ ਦਰਵਾਜ਼ੇ ਦਰਵੂਜੇ ਵਿਹੜਾ ਧਵਾ ਦਾਂ ਤੈਨੂੰ। ਮੈਂ ਕਿਹਾ ਮੈਂ ਚੱਲ ਧਵਾ ਦਿਓ। ਤੇ ਇੱਧਰ ਵੀ ਫਤਿਹ ਨੇ ਫੜਿਆ ਵਾ ਵਾਈਪਰ। ਫਤਿਹ ਕਹਿੰਦੇ ਪਾਪਾ ਮੈਂ ਪਾਣੀ ਖਿੱਚਣਾ ਵਾ, ਤੇ ਫਤਿਹ ਨੂੰ ਪਾਣੀ ਖਿੱਚਣ ਡਿਆ ਸੀ, ਤੇ ਮੈਂ ਕਿਹਾ ਅਜੇ ਨਾ ਖਿੱਚੀ। ਉਸ ਤਰ੍ਹਾਂ ਵਿਹੜੇ 'ਚ ਹੈਗਾ ਵਾ ਮਾੜਾ ਮੋਟਾ ਖਲਾਰਾ, ਪਰ ਇੰਨਾ ਨਹੀਂ। ਤੇ ਗੁਰਸਾਹਿਬ ਡਿਆ ਵਾ ਥੋੜ੍ਹੀ ਵੀਡੀਓ ਬਣਾਉਣ, ਇਹਨੇ ਵੀ ਅੱਜ ਛੁੱਟੀ ਕੀਤੀ ਸੀ, ਇਹਨੇ ਵੀ ਜਾਣਾ ਸੀ ਸਾਡੇ ਨਾਲ ਵਿਆਹ। ਇਹ ਕੰਮ 'ਤੇ ਜਾਂਦਾ ਨਾ ਗੁਰਸਾਹਿਬ, ਤੇ ਇਹਨੂੰ ਛੁੱਟੀ ਲਈ ਉੱਥੋਂ, ਤੇ ਕਹਿੰਦਾ ਮੈਂ ਵਿਆਹ ਜਾਣਾ। ਤੇ ਇੱਧਰ ਮਨਮੀਤ ਡਈ ਆ ਵਾਲ ਵੂਲ ਖੋਲ੍ਹਣ। ਮੈਂ ਮਨਮੀਤ ਨੂੰ ਕਿਹਾ ਵਾਲ ਵੂਲ ਖੋਲ੍ਹ, ਫਿਰ ਨਵਾਉਣੀ ਆ ਤੈਨੂੰ ਮੈਂ। ਮਨਮੀਤ ਨੇ ਵਾਲ ਵੂਲ ਖੋਲ੍ਹੇ ਸੀਗੇ, ਤੇ ਬਸ ਇੱਥੇ ਆਪਾਂ ਪਾਣੀ ਨਾਲ ਇਹ ਪਾਣੀ ਮਾਰੀ ਗਿਆ, ਮੈਂ ਬੋਕਰ ਮਾੜੀ ਜਿਹੀ ਮਾਰਤੀ, ਕਿਉਂਕਿ ਸਾਰਾ ਕੂੜਾ ਜਿਹੜਾ ਆਪਣਾ ਬਾਹਰ ਆ ਜਾਊਗਾ। ਫਿਰ ਵੀ ਕੂੜਾ ਕਾੜਾ ਜਿਹਾ ਜੰਮਿਆ ਜਿਹਾ ਪਿਆ ਸੀਗਾ। ਤੇ ਬਾਕੀ ਚਲੋ ਜੀ, ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਨਿਊ ਜਿਹੜੇ ਭੈਣ ਭਰਾ ਸਬਸਕ੍ਰਾਈਬ ਜ਼ਰੂਰ ਕਰਿਓ ਕਰਿਓ। ਇੱਥੇ ਨਾ ਤੋੜੇ 'ਚ ਥੋੜ੍ਹਾ ਜਿਹਾ ਸੀਮੈਂਟ ਵੱਧ ਗਿਆ ਤੇ ਉਹ ਨਾ ਉਹਨੂੰ ਉੱਚਾ ਕਰਕੇ ਰੱਖਤਾ ਵਾ, ਤੇ ਮੈਂ ਇਹਨਾਂ ਨੂੰ ਕਹਿੰਦੀ ਕਿ ਤੋੜੇ ਵਾਲੇ ਨਾ ਮਾਰਿਓ, ਜੰਮ ਜਾਣਾ ਸੀਮੈਂਟ। ਤੇ ਉਹ ਬਾਹਰ ਇੱਟਾਂ ਵਗੈਰਾ ਲਵਾਉਣੀਆਂ ਵਾ, ਤੇ ਉਹ ਹੁਣ ਆਉਣਗੇ ਮਿਸਤਰੀ, ਫਿਰ ਲਾਉਣਗੇ। ਤੇ ਬਸ ਇੱਥੇ ਆਪਾਂ ਸਾਰੀ ਆਪਣੀ ਸਾਫ਼ ਸਫਾਈ ਜਿਹੜੀ ਕਰੀ ਜਾਂਦੇ ਹਾਂ। ਤੇ ਬਸ ਆਪਾਂ ਨੂੰ ਵਿਆਹ ਸ਼ੁਰੂ ਹੋ ਗਿਆ ਵਾ। ਵਿਆਹ ਨੂੰ ਤੇ ਅਸੀਂ ਇੱਕ ਦੋ ਤਰੀਕ ਦੇ ਡਏ ਆ ਵਿਆਹ, ਨਹੀਂ ਸੋਰੀ, ਚੌਵੀ ਪੱਚੀ ਤਰੀਕ, ਪੱਚੀ ਤੋਂ ਚੂੜੀਆਂ ਪਈਆਂ, ਹਾਂਜੀ। ਤੇ ਚੌਵੀ ਪੱਚੀ ਤਰੀਕ ਦੇ ਆਪਾਂ ਲੱਗੇ ਹਾਂ ਵਿਆਹ ਵਾਲੇ ਘਰੇ। ਦਸ ਦਿਨ ਆਪਣੇ ਉੱਧਰ ਲੰਘ ਗਏ, ਨੌ ਤੱਕ ਆਪਾਂ ਉੱਧਰ ਹੀ ਰਹੇ ਹਾਂ। ਤੇ ਸਿਆਲ ਦਾ ਆਪਣਾ ਪਹਿਲਾ ਵਿਆਹ ਚਲੋ ਹੈ ਨਾ, ਆਪਾਂ ਵੇਖਿਆ, ਬਹੁਤ ਮਜ਼ਾ ਆਇਆ ਵਿਆਹ ਵੇਖਣ ਦਾ, ਬੜਾ ਵਧੀਆ ਲੱਗਾ। ਤੇ ਬਸ ਇੱਧਰ ਆ ਵੇਖੋ, ਗੁਰਫਤਿਹ ਨੇ ਵਾਈਪਰ ਫੜਿਆ, ਮਨਮੀਤ ਨੇ ਤੇ ਵਾਲ ਖੋਲ੍ਹ ਲਏ ਤੇ ਗੁਰਫਤਿਹ ਨੇ ਅਜੇ ਨਹੀਂ ਖੋਲ੍ਹੇ ਵੀ, ਇਹ ਡਿਆ ਅਜੇ ਨਹੀਂ ਖੋਲ੍ਹੇ ਵਾਲ। ਇਹਨੂੰ ਮੈਂ ਕਹਿੰਦੀ ਵਾਲ ਵੂਲ ਖੋਲ੍ਹ ਪੁੱਤ ਵਾਹੀਏ। ਤੇ ਬਾਕੀ ਪਤਾ ਨਹੀਂ ਖਲਾਰਾ ਤੁਹਾਨੂੰ ਪਤਾ ਜਾਣਾ, ਜਦੋਂ ਆਪਾਂ ਖਲਾਰਾ ਪੇਂਟ ਪੂੰਟ ਕਰਾਈਏ, ਕੁਝ ਵੀ ਘਰ ਦੀ ਸਫਾਈ ਕਰਾਈਏ, ਤੇ ਖਲਾਰਾ ਨਿਕਲਦਾ ਹੀ ਆਉਂਦਾ ਵਾ। ਬਹੁਤ ਖਲਾਰਾ ਪਿਆ ਵਾ ਤੇ ਹੌਲੀ ਹੌਲੀ ਹੁਣ ਕੱਢਦੇ ਹਾਂ ਖਲਾਰਾ ਹੌਲੀ ਹੌਲੀ। ਮੈਂ ਕਿਹਾ ਚੱਲ ਅੱਜ ਵਿਹੜੇ ਦੀ ਸਫਾਈ ਕਰ ਲਈ। ਕੱਲ੍ਹ ਵੀ ਉਸ ਤਰ੍ਹਾਂ ਕੀਤਾ ਸੀ, ਵਿਹੜਾ ਧੋਤਾ ਸੀ, ਪਰ ਪੂਰਾ ਨਹੀਂ, ਕਿਉਂਕਿ ਕੱਲ੍ਹ ਜਾਗੋ ਜਿੱਦਣ ਆਈ ਨਾ ਉੱਦਣ ਕਰ ਲਈ ਸਫਾਈ ਵਿਹੜੇ ਦੀ, ਪਰ ਪੂਰੀ ਨਹੀਂ ਕੀਤੀ, ਥੋੜ੍ਹੀ ਜਿਹੀ ਕੀਤੀ ਸੀ। ਮੈਂ ਕਿਹਾ ਰਹਿਣ ਦਿੰਦੇ ਹਾਂ ਕਿ ਬਾਕੀ ਬਾਅਦ 'ਚੋਂ ਕਰ ਲਾਂਗੇ ਸਫਾਈ।
ਕਿਉਂਕਿ ਇੱਕ ਸਾਈਡ 'ਤੇ ਫਿਰ ਉੱਧਰੋਂ ਜਿੱਧਰੋਂ ਉਹਨਾਂ ਨੱਚਣਾ ਨੁੱਚਣਾ ਉਨੀ ਕੁ ਕੀਤੀ, ਧੋਤਾ ਨਹੀਂ, ਧੋਤਾ ਸਾਹਮਣੇ ਸਾਹਮਣੇ ਹੋਈਗਾ, ਫਿਰ ਔਖਾ ਸੀਗਾ ਧੋਣਾ ਕਿਉਂਕਿ ਚਿੱਕੜ ਹੋ ਜਾਣਾ ਸੀ ਬਾਹਰ। ਵੈਸੇ ਵੀ ਉਹਨਾਂ ਨੇ ਨਾ ਸਾਈਡ 'ਤੇ ਘੋਲਾ ਜਿਹਾ ਪਾਇਆ ਸੀ, ਅਸੀਂ ਉੱਥੇ ਸੀਮੈਂਟ ਵਗੈਰਾ ਪਾਇਆ, ਘਾਹ ਬੜਾ ਉੱਡ ਉੱਗਦਾ ਸੀ ਬੂਹੇ ਦੇ ਨਾਲ, ਅਤੇ ਉਹਦਾ ਕਰਕੇ ਫਿਰ ਕਿ ਉਹਦਾ ਹੀ ਚਿੱਕੜ ਹੋਇਆ ਅਤੇ ਫਿਰ ਅਸੀਂ ਜ਼ਿਆਦਾ ਕੀਤਾ ਨਹੀਂ ਸੀ ਚਿੱਕੜ, ਅਸੀਂ ਕਿਹਾ ਐਵੇਂ ਚਿੱਕੜ ਹੋ ਜਾਣਾ, ਫਿਰ ਜਾਗੋ ਵਾਲਿਆਂ ਵੀ ਘਰੇ ਆਉਣਾ, ਫਿਰ ਔਖਾ ਵਾ। ਅਤੇ ਚਲੋ ਜੀ, ਇੱਥੇ ਅਸੀਂ ਧੋ ਲਈਏ ਵਿਹੜਾ, ਧੋ ਧੂ ਕੇ ਵਿਹੜਾ ਅਤੇ ਬੱਚੇ ਨਵਾ ਕੇ ਅਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਅਤੇ ਅਜੇ ਇਹਨਾਂ ਨੇ ਗੱਡੀ ਗੁੱਡੀ ਧੋਣੀ ਸੀ ਆਪਣੀ, ਮੈਨੂੰ ਆਂਦੇ ਮੈਂ ਵਿਹੜਾ ਧਵਾ ਦਿੰਦਾ ਵਾਂ, ਅਤੇ ਧਵਾ ਕੇ ਅਤੇ ਬਸ ਉਸ ਤੋਂ ਬਾਅਦ ਆਪਾਂ ਬੱਚੇ ਬੁੱਚੇ ਨਵਾ ਲਏ।
ਸਵਾਗਤ ਹੈ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਨਵਾ ਕੇ ਅਤੇ ਇੱਧਰ ਡਏ ਸੀਗੇ, ਕਿਉਂਕਿ ਮੈਂ ਵੀ ਨਹਾ ਆਈ ਸੀਗੀ, ਵਾਲ ਵੂਲ ਧੋ ਲਏ ਸੀਗੇ ਅਤੇ ਬੱਚਿਆਂ ਨੂੰ ਵੀ ਨਵਾਤਾ।
ਤੇ ਇੱਥੇ ਸਵੇਰ ਦੇ ਬਾਰ ਵੱਜ ਰਹੇ ਹਨ ਗਿਆਰਾਂ, ਗਿਆਰਾਂ ਵੱਜ ਰਹੇ ਹਨ ਤੇ
ਅਤੇ ਇੱਧਰ ਬੱਚੇ ਨੂੰ ਭੁੱਖ ਲੱਗੀ, ਟਾਈਮ ਜਿਹੜਾ ਹੋ ਗਿਆ ਸਾਢੇ ਦਸ, ਪੌਣੇ ਗਿਆਰਾਂ, ਅਤੇ ਚਾਹ ਮੰਗਣ ਡਏ ਸੀ।
ਮੈਂ ਵੀ ਆਪਣਾ ਡਰੈਸ ਚੇਂਜ ਕਰ
ਨਵਾਏ ਸੀ, ਮੈਂ ਲੇਟ ਹੀ ਜਾਣਾ, ਅਜੇ ਟਾਈਮ ਲੱਗ ਜਾਣਾ ਵਾ, ਅਤੇ ਚਾਹ ਬਣਾਈਏ, ਚਾਹ ਪੀ ਕੇ ਅਤੇ ਨਾਲ ਇੱਕ ਇੱਕ ਪਰੌਂਠੀ ਲਾ ਕੇ ਦਿੱਤੀ ਇਹਨਾਂ ਨੂੰ ਬੱਚਿਆਂ ਨੂੰ, ਅਤੇ ਨਾਲ ਇਹਨਾਂ ਚਾਹ ਦੇ ਨਾਲ ਪਰੌਂਠੀ ਖਾਧੀ।
ਜਾਣਾ
ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਸੂਟ ਸਾਟ ਪਾ ਕੇ ਅਤੇ ਰੈਡੀ ਕੀਤਾ। ਗੁਰਫਤਿਹ ਅੱਧਾ ਕੁ ਰੈਡੀ ਹੋ ਗਿਆ ਵਾ, ਅਤੇ ਇਹਨਾਂ ਨੇ ਤਾਂ ਆਪ ਤੇ ਬਸ ਹੋ ਗਏ ਸੀਗੇ ਰੈਡੀ, ਮੈਨੂੰ ਰਹਿ ਗਈ ਰੋਟੀ ਰੂਟੀ ਖਾ ਕੇ।
ਲੈ ਦੇਣਾ।
ਉਸ ਤੋਂ ਬਾਅਦ ਫਿਰ ਮੈਂ ਭਾਂਡੇ ਧੋਤੇ, ਥੋੜ੍ਹੇ ਭਾਂਡੇ ਪਏ, ਰਸੋਈ ਸਾਫ਼ ਕੀਤੀ, ਕਰ ਕੁਰ ਕੇ ਨਾ ਰਸੋਈ ਸਾਫ਼, ਅਤੇ ਉਸ ਤੋਂ ਬਾਅਦ ਮੈਂ ਲੱਗ ਪਈ ਹੈਗੀ ਤਿਆਰ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਣਗੇ, ਆਪਾਂ ਵਧੀਆ। ਲਓ ਜੀ, ਆਪਾਂ ਰੈਡੀ ਹੋ ਕੇ ਤੇ ਆਪਾਂ ਤੁਰ ਪਏ ਹਾਂ ਘਰੋਂ, ਬਸ ਕੰਮ ਕਾਰ ਦੇ ਵਿੱਚ ਘਰੋਂ ਜਿਹੜੇ ਆਪਾਂ ਵਲੌਗ ਨਹੀਂ ਸ਼ੂਟ ਕੀਤਾ। ਤੇ ਆਪਣੇ ਨਾਲ ਆ ਵੇਖੋ ਫਤਿਹ ਦਾ ਟੌਰ, ਵੇਖੋ ਸਾਡੇ ਫਤਿਹ ਦਾ, ਫਤਿਹ ਬਹੁਤ ਸੋਹਣਾ ਲੱਗਣਾ। ਇੱਧਰ ਪਿੱਛੇ ਗੁਰਸਾਹਿਬ, ਇੱਧਰ ਗੁਰਸੇਵਕ ਆਂਟੀ, ਨਾਲ ਮਨਮੀਤ, ਮਨਮੀਤ ਮਨਮੀਤ ਦੇ ਪਾਪਾ।
ਗਾਇਸ, ਮੈਂ ਪਹਿਲਾਂ ਆ ਨੈਕਲੇਸ ਪਾਇਆ, ਮੰਮਾ ਮੈਂ ਆਪਣਾ
ਤੇ ਦੋਵੇਂ ਜੀ ਨਾਲ
ਮੇਰੇ ਨੈਕਲੇਸ ਬਹੁਤ
ਤੇ ਆਪਾਂ ਮਤਲਬ ਫੋਰ ਸੀਜ਼ਨ ਪੈਲਸ ਆ ਰਹੀਏ ਹੀ ਆ, ਤੇ ਆਪਾਂ ਰਹੀਏ ਹੀ ਜਾਣਾ ਵਾ ਪੈਲਸ 'ਚ।
ਮੇਰੇ ਦੀ ਮਾਸੀ ਮੈਂ।
ਤੇ ਬਾਕੀ ਤੁਹਾਨੂੰ ਪਹੁੰਚ ਗਏ ਤੇ ਭੁੱਖ ਬਹੁਤ ਲੱਗੀ ਆ, ਤੇ ਇਹਦੇ ਪਾਪਾ ਰੌਲਾ ਪਾਉਣ ਡੇ, ਕਹਿਣ ਡੇ ਭੁੱਖ ਲੱਗੀ, ਭੁੱਖ ਲੱਗੀ ਆ। ਤੇ ਹੁਣ ਜਾ ਕੇ ਤੇ ਆਪਾਂ ਚਾਹ ਪਾਣੀ ਪੀ ਕੇ ਤੇ ਫਿਰ। ਲਓ ਜੀ, ਇੱਥੇ ਆਪਾਂ ਪੈਲਸ 'ਚ ਪਹੁੰਚ ਗਏ ਤੇ ਚਾਹ ਪਾਣੀ ਪੀ ਲਿਆ ਵਾ। ਭੁੱਖ ਭੁੱਖ ਸਾਰਿਆਂ ਨੂੰ ਲੱਗੀ ਸੀ, ਇੱਕ ਵਜੇ ਅਸੀਂ ਪਹੁੰਚੇ ਸੀਗੇ ਤੇ ਫਿਰ ਚਾਹ ਪੀਤੀ ਆਪਾਂ ਸਾਰਿਆਂ ਨੇ, ਚਾਹ ਪਕੌੜੇ ਖਾ ਕੇ ਤੇ ਉਸ ਤੋਂ ਬਾਅਦ ਲੱਗ ਪਏ ਸੀਗੇ ਆਪਾਂ ਇੱਥੇ ਥੋੜ੍ਹੀਆਂ ਬਹੁਤ ਵੀਡੀਓ ਵੀਡੀਓ ਬਣਾਈਆਂ, ਰੀਲਾਂ ਵਗੈਰਾ ਬਣਾਈਆਂ, ਫੋਟੋਆਂ ਖਿੱਚੀਆਂ, ਕਿਉਂਕਿ ਸਾਨੂੰ ਹੁੰਦਾ ਚਲੋ ਹਨਾ ਕਿ ਤਿਆਰ ਤਿਉਰ ਹੋਏ। ਮਨਮੀਤ ਦੇ ਪਾਪਾ ਨੂੰ ਬੜਾ ਹੁੰਦਾ ਕਿ ਚਲ ਆ ਜਾਓ, ਆਂਦੇ ਫੋਟੋ ਖਿੱਚੀਏ, ਫੋਟੋਆਂ ਫੋਟੋਆਂ ਖਿੱਚੀਆਂ ਅਤੇ ਰੀਲ ਬਣਾਈ ਇੱਕ ਦੋ। ਅਤੇ ਉਸ ਤੋਂ ਬਾਅਦ ਆਪਾਂ ਬੈਠ ਗਏ ਫਿਰ ਕਾਫੀ ਹੈ ਨਾ, ਕਾਫੀ ਚਿਰ ਬੈਠੇ ਰਹੇ, ਇੰਜੋਏ ਕੀਤਾ। ਕਾਫੀ ਫਰੈਂਡ ਆਪਣੀਆਂ ਭੈਣਾਂ ਸਹੇਲੀਆਂ ਸਾਰੀਆਂ ਲਾਗੋਂ ਬੰਨੇ ਗਈਆਂ, ਬੜਾ ਵਧੀਆ ਲੱਗਦਾ ਹੈ ਨਾ ਜਦੋਂ ਇਕੱਠੇ ਕੁੱਠੇ ਹੋ ਕੇ। ਅਤੇ ਕਮੈਂਟ ਕਰਕੇ ਦੱਸਿਓ ਕਿ ਮੇਰਾ ਸੂਟ ਤੁਹਾਨੂੰ ਕਿਵੇਂ ਦਾ ਲੱਗਾ ਵਾ, ਸੂਟ ਸੋਹਣਾ ਸਟਿਚ ਹੋਇਆ ਵਾ ਅਤੇ ਕਲਰ ਕਿਵੇਂ ਲੱਗਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੂਟ ਕਿਵੇਂ ਦਾ ਲੱਗਾ ਵਾ ਪਾਇਆ। ਅਤੇ ਬਾਕੀ ਮਨਮੀਤ ਅਤੇ ਗੁਰਫਤਿਹ ਦਾ ਵੀ ਵੇਖ ਲਿਓ ਤੁਸੀਂ, ਉਹਨਾਂ ਬਾਰੇ ਵੀ ਦੱਸਿਓ ਜ਼ਰੂਰ। ਅਤੇ ਬਸ।
ਇੱਥੇ ਆ ਆਪਣੀਆਂ ਲਾਗੋਂ ਦੀਦੀਆਂ ਸੀਗੀਆਂ ਗੁਆਂਢਣਾਂ, ਤੇ ਬਸ ਇਹਨਾਂ ਨਾਲ ਆਪਾਂ ਸੈਲਫੀਆਂ ਵਗੈਰਾ ਖਿੱਚੀ, ਇੱਕ ਦੋ ਫੋਟੋਆਂ ਖਿੱਚੀਆਂ। ਉਸ ਤੋਂ ਬਾਅਦ ਇਹਨਾਂ ਨਾਲ ਥੋੜ੍ਹੀ ਜਿਹੀ ਵੀਡੀਓ ਬਣਾਈ ਤੇ ਬੜਾ ਵਧੀਆ ਲੱਗਣ ਡਿਆ ਸੀ। ਤੇ ਦੀਦੀ ਕਹਿੰਦੇ ਚੱਲੀਏ, ਤੇ ਮੈਂ ਕਿਹਾ ਨਹੀਂ, ਅਜੇ ਨਹੀਂ ਜਾਣਾ ਦੀਦੀ, ਅਸੀਂ ਕੁੜੀ ਤੋਰ ਕੇ ਤੇ ਫਿਰ ਆਉਂਦੇ ਹਾਂ। ਤੇ ਇਹ ਲੱਗੇ ਸੀ ਰੋਟੀ ਖਾਣ ਤੇ ਮੈਂ ਇੱਥੇ ਫੋਟੋਆਂ ਫਾਟੋਆਂ ਖਿੱਚਣ ਡਈ ਸੀ, ਤੇ ਫਿਰ ਇਹਨਾਂ ਨਾਲ ਥੋੜ੍ਹੀ ਜਿਹੀ ਵੀਡੀਓ ਬਣਾਈ। ਤੇ ਇੱਧਰ ਆ ਵੀ ਆਂਟੀ ਹੋਣੀ ਆਪਣੀਆਂ ਬੈਠੀਆਂ ਸਾਰੀਆਂ ਜਾਣੀਆਂ, ਗੱਪਾਂ ਸ਼ੱਪਾਂ ਮਾਰਨ ਡਈਆਂ ਸੀਗੀਆਂ, ਤੇ ਉਹਨਾਂ ਨੇ ਵੀਡੀਓ ਬਣਾਈ ਥੋੜ੍ਹੀ ਬਹੁਤ। ਤੇ ਉਸ ਤੋਂ ਬਾਅਦ ਆਪਾਂ ਵੀਡੀਓ ਵੀਡੀਓ ਬਣਾ ਕੇ ਫਿਰ ਬੈਠੇ ਘੜੀ ਕੁ। ਤੇ ਇੱਧਰ ਆ ਹਰਦੀਪ ਭੈਣ ਪਤਾ ਨਹੀਂ ਕੀ ਸੋਚਣ ਡਏ ਆ, ਤੇ ਇਹਨੂੰ ਮੈਂ ਆਵਾਜ਼ ਦਿੱਤੀ ਤੇ ਫਿਰ ਇਹਨੇ ਵੇਖਿਆ ਮੇਰੇ ਵੱਲ। ਤੇ ਉਸ ਤੋਂ ਬਾਅਦ ਆਪਾਂ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਆ ਗਿਆ ਕੁੜੀ ਤੋਰਨ ਦਾ ਟਾਈਮ।
ਅੰਦਰ ਤੇ ਬੀਬੀ ਦਾ ਬਾਬਲ ਹੋਏ, ਬਾਬਲ ਹੋਏ ਗਾਂਦੇ ਸਾਵਣ ਦੀ ਹਾਏ ਮਾਂ ਦੀਏ, ਹਾਏ ਅੰਦਰ ਵੀ ਸਜਣਾ ਨਾ ਪਾਲੀਏ, ਤੇਰੇ ਦੀ ਜਗਰਾ ਨਾ ਪਾਲੀਏ। ਹਾਏ ਮਾਂ ਦੀਏ, ਹਾਏ ਅੰਦਰ ਵੀ ਸਜਣਾ ਨਾ ਪਾਲੀਏ। ਅੰਦਰ ਵੀ ਜਗਰਾ ਨਾ ਪਾਲੀਏ। ਹਾਏ ਹੱਥੀਂ ਪਾਲ ਹੱਥੀਂ ਤੈਨੂੰ, ਹਾਏ ਡੋਲੀ ਚ ਬਿਠਾ, ਡੋਲੀ ਚ ਬਿਠਾ ਦੀਏ। ਹਾਏ ਹੱਥੀਂ ਪਾਲ ਹੱਥੀਂ ਤੈਨੂੰ, ਹਾਏ ਡੋਲੀ ਚ ਬਿਠਾ ਦੀਏ। ਪਾਲ ਹੱਥੀਂ ਤੈਨੂੰ ਮਾਏ ਅੱਖੀਆਂ ਤੋਂ ਓਹਲੇ ਹੋਗੀ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ ਹੋਗੀ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ ਹੋਗੀ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ। ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ, ਮਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਪਿੱਛੋਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਹਾਏ ਗਲ ਲੱਗ ਗਏ ਬਾਪੂ ਦੇ, ਰੋ ਰੋ ਭਿੱਜ ਗਏ ਕਲੀਰੇ। ਲੱਗ ਗਏ ਬਾਪੂ ਦੇ, ਰੋ ਰੋ ਭਿੱਜ ਗਏ ਕਲੀਰੇ। ਢੋਲੀ ਚ ਬਿਠਾ ਕੇ ਫੁੱਟਾਂ ਮਾਰ ਰਹੇ ਵੀਰੇ, ਮੈਨੂੰ ਡੋਲੀ ਚ ਬਿਠਾ ਕੇ।